Canada ਦੇ ਵਿੱਚ ਇੱਕ ਪੰਜਾਬੀ ਕੁੜੀ ਦੇ ਕਤਲ ਮਾਮਲੇ ਦੇ ਵਿੱਚ ਭਾਰਤੀ ਨੌਜਵਾਨ ਨੂੰ Canada ਪੁਲਿਸ ਦੇ ਵੱਲੋਂ ਮੋਸਟ ਵਾਂਟਡ ਲਿਸਟ ਦੇ ਵਿੱਚ ਸ਼ਾਮਲ ਕੀਤਾ ਹੈ। ਦਰਅਸਲ ਬੀਤੇ ਦਿਨਾਂ ਦੇ ਵਿੱਚ Canada ਪੁਲਿਸ ਦੇ ਵੱਲੋਂ ਮੋਸਟ ਵਾਂਟਡ ਅਪਰਾਧੀਆਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਭਾਰਤੀ ਨੌਜਵਾਨ ਧਰਮ ਧਾਲੀਵਾਲ ਦਾ ਵੀ ਨਾਂ ਸ਼ਾਮਲ ਕੀਤਾ ਗਿਆ, ਜਿਸ ਦੇ ਉੱਪਰ ਪੰਜਾਹ ਹਜ਼ਾਰ ਕੈਨੇਡਾਈ ਡਾਲਰ ਇਨਾਮ ਰੱਖਿਆ ਗਿਆ ਕਿ ਜੇਕਰ ਕੋਈ ਉਸ ਦੇ ਬਾਰੇ ਸੂਚਨਾ ਦੇਵੇਗਾ ਉਸ ਨੂੰ ਗ੍ਰਿਫਤਾਰ ਕਰਵਾਉਣ ਦੇ ਲਈ ਜਾਂ ਫਿਰ ਉਸ ਦੀ ਲੱਭਣ ਦੇ ਵਿੱਚ ਮਦਦ ਕਰੇਗਾ ਤਾਂ ਉਸ ਨੂੰ ਪੰਜਾਹ ਹਜ਼ਾਰ ਡਾਲਰ ਇਨਾਮ ਵਜੋਂ ਦਿੱਤੇ ਜਾਣਗੇ ਜੇ ਕੋਈ ਉਸ ਦੀ ਗ੍ਰਿਫਤਾਰੀ ਕਰਵਾਉਂਦਾ। ਉੱਥੇ ਦੱਸ ਦਈਏ ਕਿ ਇਹ ਧਰਮ ਧਾਲੀਵਾਲ ਤਕਰੀਬਨ ਦੋ ਸਾਲਾਂ ਤੋਂ ਫਰਾਰ ਚੱਲ ਰਿਹਾ ਹੈ। ਸਾਲ ਦੋ ਹਜ਼ਾਰ ਬਾਈ ਦੇ ਕਤਲ ਮਾਮਲੇ ਦੇ ਵਿੱਚ ਇਹ ਫਰਾਰ ਹੈ। ਇਸਨੇ ਇੱਕ ਪੰਜਾਬਣ ਲੜਕੀ ਦਾ ਕਤਲ ਕੀਤਾ ਸੀ, ਜਿਸ ਦਾ ਨਾਮ ਪਵਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜੋ ਕਿ Canada ਦੇ ਇੱਕ ਗੈਸ ਸਟੇਸ਼ਨ ਦੇ ਵਿੱਚ ਕੰਮ ਕਰਦੀ ਸੀ ਤੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਸੀ ਤੇ ਉਸ ਮਾਮਲੇ ਦੇ ਵਿੱਚ ਇਹ ਸ਼ਖਸ ਨਾਮਜ਼ਦ ਸੀਗਾ ਤੇ ਉਸ ਘਟਨਾ ਤੋਂ ਬਾਅਦ ਇਹ ਫਰਾਰ ਚੱਲ ਰਿਹਾ ਸੀ। ਤੇ ਉਸ ਤੋਂ ਬਾਅਦ ਹੁਣ ਉਸ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਵੀ ਲਗਾਤਾਰ ਕੀਤੀਆਂ ਗਈਆਂ ਤੇ ਹੁਣ Canada ਪੁਲਿਸ ਦੇ ਵੱਲੋਂ ਬੋਲੋ ਪ੍ਰੋਗਰਾਮ ਯਾਨੀ ਕਿ ਬੀ ਔਨ ਲੁੱਕਆਊਟ ਪ੍ਰੋਗਰਾਮ ਦੇ ਤਹਿਤ ਇਸ ਨੂੰ ਮੋਸਟ ਵਾਂਟਡ ਅਪਰਾਧੀਆਂ ਦੀ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈ। ਦਰਅਸਲ Canada ਪੁਲਿਸ ਦੇ ਵੱਲੋਂ ਪੱਚੀ ਅਪਰਾਧੀਆਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਨੂੰ ਵੀ ਸ਼ਾਮਿਲ ਕੀਤਾ ਗਿਆ, ਜਿਸ ਦਾ ਨਾਮ ਧਰਮ ਧਾਲੀਵਾਲ ਦੱਸਿਆ ਜਾ ਰਿਹਾ ਹੈ। ਇਲਜ਼ਾਮ ਇਸ ਦੇ ਉੱਪਰ ਪਵਨਪ੍ਰੀਤ ਕੌਰ ਦੇ ਕਤਲ ਦੇ ਲੱਗੇ ਨੇ ਕਿ ਉਸ ਦੀ ਹੱਤਿਆ ਇਸ ਦੇ ਵੱਲੋਂ ਕੀਤੀ ਸੀ, ਜਿਸ ਤੋਂ ਬਾਅਦ ਹੁਣ ਇਸ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦੇ ਉੱਪਰ ਪੰਜਾਹ ਹਜ਼ਾਰ ਕੈਨੇਡਾਈ ਡਾਲਰ ਇਨਾਮ ਰੱਖਿਆ ਗਿਆ, ਜਿਸ ਦੀ ਭਾਰਤੀ ਕੀਮਤ ਤੀਹ ਲੱਖ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin. Canada ਦੇ ਵਿੱਚ ਇੱਕ ਪੰਜਾਬੀ ਕੁੜੀ ਦੇ ਕਤਲ ਮਾਮਲੇ ਦੇ ਵਿੱਚ ਭਾਰਤੀ ਨੌਜਵਾਨ ਨੂੰ Canada ਪੁਲਿਸ ਦੇ ਵੱਲੋਂ ਮੋਸਟ ਵਾਂਟਡ ਲਿਸਟ ਦੇ ਵਿੱਚ ਸ਼ਾਮਲ ਕੀਤਾ ਹੈ। ਦਰਅਸਲ ਬੀਤੇ ਦਿਨਾਂ ਦੇ ਵਿੱਚ Canada ਪੁਲਿਸ ਦੇ ਵੱਲੋਂ ਮੋਸਟ ਵਾਂਟਡ ਅਪਰਾਧੀਆਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਭਾਰਤੀ ਨੌਜਵਾਨ ਧਰਮ ਧਾਲੀਵਾਲ ਦਾ ਵੀ ਨਾਂ ਸ਼ਾਮਲ ਕੀਤਾ ਗਿਆ, ਜਿਸ ਦੇ ਉੱਪਰ ਪੰਜਾਹ ਹਜ਼ਾਰ ਕੈਨੇਡਾਈ ਡਾਲਰ ਇਨਾਮ ਰੱਖਿਆ ਗਿਆ ਕਿ ਜੇਕਰ ਕੋਈ ਉਸ ਦੇ ਬਾਰੇ ਸੂਚਨਾ ਦੇਵੇਗਾ ਉਸ ਨੂੰ ਗ੍ਰਿਫਤਾਰ ਕਰਵਾਉਣ ਦੇ ਲਈ ਜਾਂ ਫਿਰ ਉਸ ਦੀ ਲੱਭਣ ਦੇ ਵਿੱਚ ਮਦਦ ਕਰੇਗਾ ਤਾਂ ਉਸ ਨੂੰ ਪੰਜਾਹ ਹਜ਼ਾਰ ਡਾਲਰ ਇਨਾਮ ਵਜੋਂ ਦਿੱਤੇ ਜਾਣਗੇ ਜੇ ਕੋਈ ਉਸ ਦੀ ਗ੍ਰਿਫਤਾਰੀ ਕਰਵਾਉਂਦਾ। ਉੱਥੇ ਦੱਸ ਦਈਏ ਕਿ ਇਹ ਧਰਮ ਧਾਲੀਵਾਲ ਤਕਰੀਬਨ ਦੋ ਸਾਲਾਂ ਤੋਂ ਫਰਾਰ ਚੱਲ ਰਿਹਾ ਹੈ। ਸਾਲ ਦੋ ਹਜ਼ਾਰ ਬਾਈ ਦੇ ਕਤਲ ਮਾਮਲੇ ਦੇ ਵਿੱਚ ਇਹ ਫਰਾਰ ਹੈ। ਇਸਨੇ ਇੱਕ ਪੰਜਾਬਣ ਲੜਕੀ ਦਾ ਕਤਲ ਕੀਤਾ ਸੀ, ਜਿਸ ਦਾ ਨਾਮ ਪਵਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜੋ ਕਿ Canada ਦੇ ਇੱਕ ਗੈਸ ਸਟੇਸ਼ਨ ਦੇ ਵਿੱਚ ਕੰਮ ਕਰਦੀ ਸੀ ਤੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਸੀ ਤੇ ਉਸ ਮਾਮਲੇ ਦੇ ਵਿੱਚ ਇਹ ਸ਼ਖਸ ਨਾਮਜ਼ਦ ਸੀਗਾ ਤੇ ਉਸ ਘਟਨਾ ਤੋਂ ਬਾਅਦ ਇਹ ਫਰਾਰ ਚੱਲ ਰਿਹਾ ਸੀ। ਤੇ ਉਸ ਤੋਂ ਬਾਅਦ ਹੁਣ ਉਸ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਵੀ ਲਗਾਤਾਰ ਕੀਤੀਆਂ ਗਈਆਂ ਤੇ ਹੁਣ Canada ਪੁਲਿਸ ਦੇ ਵੱਲੋਂ ਬੋਲੋ ਪ੍ਰੋਗਰਾਮ ਯਾਨੀ ਕਿ ਬੀ ਔਨ ਲੁੱਕਆਊਟ ਪ੍ਰੋਗਰਾਮ ਦੇ ਤਹਿਤ ਇਸ ਨੂੰ ਮੋਸਟ ਵਾਂਟਡ ਅਪਰਾਧੀਆਂ ਦੀ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈ। ਦਰਅਸਲ Canada ਪੁਲਿਸ ਦੇ ਵੱਲੋਂ ਪੱਚੀ ਅਪਰਾਧੀਆਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਨੂੰ ਵੀ ਸ਼ਾਮਿਲ ਕੀਤਾ ਗਿਆ, ਜਿਸ ਦਾ ਨਾਮ ਧਰਮ ਧਾਲੀਵਾਲ ਦੱਸਿਆ ਜਾ ਰਿਹਾ ਹੈ। ਇਲਜ਼ਾਮ ਇਸ ਦੇ ਉੱਪਰ ਪਵਨਪ੍ਰੀਤ ਕੌਰ ਦੇ ਕਤਲ ਦੇ ਲੱਗੇ ਨੇ ਕਿ ਉਸ ਦੀ ਹੱਤਿਆ ਇਸ ਦੇ ਵੱਲੋਂ ਕੀਤੀ ਸੀ, ਜਿਸ ਤੋਂ ਬਾਅਦ ਹੁਣ ਇਸ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦੇ ਉੱਪਰ ਪੰਜਾਹ ਹਜ਼ਾਰ ਕੈਨੇਡਾਈ ਡਾਲਰ ਇਨਾਮ ਰੱਖਿਆ ਗਿਆ, ਜਿਸ ਦੀ ਭਾਰਤੀ ਕੀਮਤ ਤੀਹ ਲੱਖ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.